ਭਈਏ ਕਦੇ ਨਾ ਭੱਜੇ ਸੀ ਤੇ ਨਾ ਭੱਜੇ ਐ ਤੇ ਨਾ ਕਦੇ ਭੱਜਣਗੇ। ਹਾਂਜੀ ਦੋਸਤੋ, ਇੱਕ ਪੰਜਾਬ ਦੇ ਵਿੱਚ ਨਾਅਰਾ ਚੱਲ ਰਿਹਾ ਹੈ, ਭਈਏ ਭਜਾਓ ਪੰਜਾਬ ਬਚਾਓ। ਇਹ ਉਹਨਾਂ ਲੋਕਾਂ ਨੂੰ ਵੀ ਪਤਾ ਹੈ ਜਿਹੜੇ ਵੀਡੀਓ ਪਾਉਂਦੇ ਨੇ, ਬੋਲਦੇ ਨੇ ਤੇ ਵੀ ਭਈਏ ਭਜਾਓ ਪੰਜਾਬ ਬਚਾਓ। ਇਹ ਉਹਨਾਂ ਨੂੰ ਵੀ ਪਤਾ ਵੀ ਭਈਏ ਐ ਨਹੀਂ ਭੱਜਦੇ ਤੇ ਬਸ ਭੋਲੇ ਭਾਲੇ ਲੋਕਾਂ ਨੂੰ ਆਪਦੇ ਪਿੱਛੇ ਲਾਉਂਦੇ ਨੇ ਉਹ, ਤੇ ਉਹਨਾਂ ਦਾ ਕੰਮ ਹੁੰਦਾ, ਉਹਨਾਂ ਨੂੰ ਵਿਊ ਆ ਜਾਂਦੇ ਨੇ ਜਾਂ ਫਿਰ ਜਿਹੜੇ ਵੱਡੇ ਵੱਡੇ ਫੰਡ ਆ ਜਾਂਦੇ ਆ, ਲੋਕ ਦੇਖਦੇ ਆ ਵੀ ਹਾਂ ਇਹ ਪੰਜਾਬ ਵਾਸਤੇ ਬੋਲ ਰਹੇ ਆਏ ਆ, ਕਿਉਂਕਿ ਲੋਕ ਹੈ ਅੱਜ ਕੱਲ੍ਹ ਭੋਲੇ, ਗੁੰਮਰਾਹ ਹੋ ਜਾਂਦੇ ਨੇ ਲੋਕ ਤੇ ਉਹ ਆਪਦਾ ਨੁਕਸਾਨ ਕਰ ਬਹਿੰਦੇ ਨੇ।
ਪੰਜਾਬ 'ਚੋਂ ਤੁਸੀਂ ਭਈਆਂ ਨੂੰ ਕਿਵੇਂ ਕੱਢੋਗੇ? ਪੰਜਾਬ 'ਚ ਹਜ਼ਾਰਾਂ ਕੰਪਨੀਆਂ ਨੇ, ਵੱਡੇ ਵੱਡੇ ਥਰਮਲ ਪਲਾਂਟ ਨੇ, ਰਿਫਾਈਨਰੀਆਂ ਨੇ ਅਤੇ ਹੋਰ ਪ੍ਰਾਈਵੇਟ ਕਾਰਖਾਨੇ ਨੇ, ਅਤੇ ਉਹਦੇ ਵਿੱਚ ਭਈਏ ਕਿੰਨੇ ਨੇ? ਹਜ਼ਾਰਾਂ ਦੇ ਹਿਸਾਬ ਨੇ ਇੱਕ 'ਚ, ਅਤੇ ਪੰਜਾਬੀ ਕਿੰਨੇ ਨੇ? ਇਹਦੇ ਵਿੱਚ ਮੇਨ ਵੱਡੀ ਗੱਲ ਹੈ, ਮੇਰੀ ਗੱਲ ਕੌੜੀ ਜ਼ਰੂਰ ਲੱਗੂਗੀ, ਅਤੇ ਉਹ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਅਤੇ ਉਹਨਾਂ ਬੰਦਿਆਂ ਨੂੰ ਕੰਮ ਚਾਹੀਦਾ। ਇਸ ਕਰਕੇ ਭਈਏ ਪੰਜਾਬ ਦੇ ਵਿੱਚ ਆਪਣਾ ਯਾਨੀ ਕਿ ਸਾਰਾ ਕਾਰੋਬਾਰ ਸਾਂਭੀ ਬੈਠੇ ਨੇ। ਮੇਨ ਵੱਡੀ ਗੱਲ ਹੈ, ਪੰਜਾਬ ਦੇ ਲੋਕ ਜਿਹੜੇ ਨੌਜਵਾਨ ਨੇ ਉਹ ਹੱਥੀਂ ਕੰਮ ਕਰਕੇ ਰਾਜੀ ਨਹੀਂ ਹੈਗੇ। ਇਸ ਕਰਕੇ ਭਈਏ ਉਹ ਜਿਹੜੇ ਭਈਏ ਨੇ ਉਹ ਆਪਦੇ ਕੰਮ ਤੱਕ ਹੀ ਧਿਆਨ ਹੁੰਦਾ ਭਈਆਂ ਦਾ, ਇਸ ਕਰਕੇ ਲੋਕ ਭਈਆਂ ਨੂੰ ਕੰਮ 'ਤੇ ਰੱਖ ਰਹੇ ਨੇ।
ਗੱਲ ਮੇਰੀ ਧਿਆਨ ਨਾਲ ਸੁਣਿਓ ਤੇ ਭਈਏ ਭੱਜਣਗੇ ਕਿਵੇਂ ਉਹ ਵੀ ਦੱਸ ਦੇਵਾਂਗੇ ਤੁਹਾਨੂੰ। ਦੋਸਤੋ, ਨਾ ਭਈਏ ਡਾਂਗਾਂ ਨਾਲ ਜਾਂ ਵਿਰੋਧ ਕਰਿਆ ਆਏਂ ਨਹੀਂ ਭੱਜਦੇ, ਇਹਨਾਂ ਦਾ ਬਾਈਕਾਟ ਕਰਨਾ ਪਊਗਾ, ਭਈਏ ਫੇਰ ਭੱਜਣਗੇ। ਕਿਉਂਕਿ ਭਈਏ ਕੋਈ ਆਉਂਦਾ ਪੰਜਾਬ ਦੇ ਵਿੱਚ ਦੁਕਾਨ ਕਰਦਾ ਜਾਂ ਕੋਈ ਰੇਹੜੀ ਲਾਉਂਦਾ ਜਾਂ ਕੋਈ ਰਿਕਸ਼ਾ ਚਲਾਉਂਦਾ, ਜੇ ਆਪਾਂ ਉਹਨਾਂ ਕੋਲੇ ਜਾਂਦੇ ਹਾਂ, ਉਹਨਾਂ ਤੋਂ ਸਮਾਨ ਖਰੀਦਦੇ ਹਾਂ ਜਾਂ ਉਹਨਾਂ ਦੇ ਰਿਕਸ਼ੇ 'ਤੇ ਬਹਿੰਦੇ ਹਾਂ, ਉਹਨਾਂ ਦੀ ਦੁਕਾਨਦਾਰੀ ਚੱਲਦੀ ਹੈ ਤਾਂ ਹੀ ਫੇਰ ਹੀ ਪੰਜਾਬ 'ਚ ਆਉਂਦੇ ਆ। ਫਿਰ ਉਹ ਗਾਹਾਂ ਹੋਰ ਜਿਹੜੇ ਉਹਨਾਂ ਦੇ ਸਾਥੀ ਹੁੰਦੇ ਆ ਜਾਂ ਉੱਥੇ ਹੁੰਦੇ ਆ, ਉਹਨਾਂ ਨੂੰ ਕਹਿੰਦੇ ਆ ਵੀ ਬਹੁਤ ਵਧੀਆ ਕੰਮ ਚੱਲਦਾ ਪਿਆ ਪੰਜਾਬ 'ਚ, ਉੱਥੇ ਆਓ। ਫਿਰ ਇਹ ਹੋਰ ਲੈ ਕੇ ਆਉਂਦੇ ਆ ਅਤੇ ਇਹਨਾਂ ਨੂੰ ਪ੍ਰਮੋਟ ਆਪਾਂ ਆਪ ਹੀ ਕਰਦੇ ਹਾਂ। ਕਈ ਵੀਰ ਮੈਂ ਦੇਖਿਆ ਆਪਣੇ ਪੰਜਾਬ ਦੇ ਹਿੰਦੂ ਵੀਰ ਜਾਂ ਜਿਹੜੇ ਸਿੱਖ ਵੀਰ ਨੇ, ਪੰਜਾਬੀ ਹੈ, ਹਿੰਦੂ ਪੰਜਾਬੀ ਹੈ ਚਾਹੇ ਸਿੱਖ ਹੈ, ਅਤੇ ਉਹ ਦੁਕਾਨਾਂ ਕਰਦੇ ਨੇ। ਜੇ ਉਹਨਾਂ ਦੇ ਸਮਾਨ 1 ਰੁਪਈਆ ਵੀ ਮਹਿੰਗਾ ਹੋਵੇ ਅਤੇ ਭਈਏ ਦਾ ਦੁਕਾਨ 'ਤੇ ਜਾਂ ਭਈਏ ਦੀ ਰੇਹੜੀ 'ਤੇ 1 ਰੁਪਈਆ ਸਸਤਾ ਹੋਵੇ, ਤਾਂ ਸਾਡੇ ਪੰਜਾਬੀ ਜਾਂ ਹੋਰ ਹੈ ਪੰਜਾਬ ਦੇ ਲੋਕ ਇਹ ਨਹੀਂ ਦੇਖਦੇ ਵੀ ਅਸੀਂ ਕੀ ਕਰ ਰਹੇ ਹਾਂ। ਉਹ ਆਪਦੇ ਫਾਇਦੇ ਵਾਸਤੇ, ਸਿਰਫ 1 ਰੁਪਈਏ ਦੇ ਫਾਇਦੇ ਵਾਸਤੇ ਉਹ ਭਈਆਂ ਦੀ ਰੇਹੜੀ 'ਤੇ, ਭਈਆਂ ਦੇ ਦੁਕਾਨ 'ਤੇ ਉਹਨਾਂ ਕੋਲ ਹੀ ਜਾਂਦੇ ਆ। ਨਾਲੇ ਤੁਹਾਨੂੰ ਪਤਾ ਹੈ ਵੀ ਇਹ ਸਾਫ਼ ਸਫਾਈ ਦਾ ਕਿੰਨਾ ਕੁ ਧਿਆਨ ਰੱਖਦੇ, ਉਹ ਵੀ ਤੁਹਾਨੂੰ ਪਤਾ ਹੈ। ਪੰਜਾਬ ਨੂੰ ਗੰਦ ਖਵਾਈ ਜਾਂਦੇ ਆ ਅਤੇ ਇਹ ਭੱਜਣਗੇ ਕਿਵੇਂ? ਜੇ ਚਾਹੇ ਸਾਡਾ ਹਿੰਦੂ ਵੀ ਪੰਜਾਬੀ ਹੈ ਅਤੇ ਚਾਹੇ ਸਿੱਖ ਹੈ, ਕੋਈ ਵੀ ਧਰਮ ਦਾ ਹੈ, ਪੰਜਾਬ ਦਾ ਰਹਿਣ ਵਾਲਾ ਹੈ, ਉਹਨਾਂ ਤੋਂ ਹੀ ਅਸੀਂ ਸਮਾਨ ਖਰੀਦਾਂਗੇ। ਜਿਹੜੇ ਆਪਣੇ ਰਿਕਸ਼ੇ ਚਲਾਉਂਦੇ ਹੈ ਪੰਜਾਬ ਦੇ ਜਿਹੜੇ ਪੰਜਾਬੀ ਹੈ, ਚਾਹੇ ਹਿੰਦੂ ਹੈ ਚਾਹੇ ਸਿੱਖ ਹੈ, ਉਹਨਾਂ ਦੇ ਰਿਕਸ਼ਿਆਂ 'ਚ ਬੈਠਾਂਗੇ।
ਅਤੇ ਕੋਈ ਵੀ ਪੰਜਾਬ 'ਚ ਕਾਰੋਬਾਰ ਹੈ, ਜੇ ਆਪਾਂ ਹਿੰਦੂ ਪੰਜਾਬੀ ਜਾਂ ਸਿੱਖ ਪੰਜਾਬੀ ਹੈ ਜਾਂ ਕੋਈ ਵੀ ਹੈ, ਇਹਨਾਂ ਤੋਂ ਹੀ ਖਰੀਦਾਂਗੇ, ਭਈਆਂ ਨੂੰ ਆਪਾਂ ਮੌਕਾ ਹੀ ਨਾ ਦੇਵਾਂਗੇ, ਭਈਏ ਆਪਣੇ ਆਪ ਹੀ ਭੱਜ ਜਾਣਗੇ। ਅਤੇ ਇਹ ਗਲਤੀ ਸਾਡੀ ਆਪਦੀ ਹੈ, ਅਸੀਂ ਮਾੜੇ ਮਾੜੇ ਬਸ ਫਾਇਦੇ ਪਿੱਛੇ ਇਹਨਾਂ ਨੂੰ ਪ੍ਰਮੋਟ ਕਰੀ ਜਾਂਦੇ ਹਾਂ। ਅਤੇ ਜਿਵੇਂ ਇਹ ਕਹਿੰਦੇ ਨੇ ਵੀ ਡਾਂਗਾਂ ਨਾਲ ਭਜਾ ਦਿਆਂਗੇ, ਐਂ ਭਜਾ ਦਿਆਂਗੇ, ਉਵੇਂ ਆਪਾਂ ਨਹੀਂ ਭਜਾ ਸਕਦੇ, ਕਿਉਂਕਿ ਪ੍ਰਸ਼ਾਸਨ ਇਹਨਾਂ ਦੇ ਨਾਲ ਹੈ। ਜੇ ਕੋਈ ਇਹੋ ਜਿਹੀ ਗੱਲ ਕਰੋਗੇ ਉੱਚੀ ਨੀਵੀਂ ਕਿਸੇ ਦੇ ਪਿੱਛੇ ਲੱਗ ਕੇ, ਤਾਂ ਰਿਜ਼ਲਟ ਤੁਹਾਡੇ ਸਾਹਮਣੇ ਆ ਜਾਊ, ਕਿਉਂਕਿ ਪਰਚਾ ਤੁਹਾਡੇ 'ਤੇ ਪੱਕਾ ਹੈ। ਕਿਉਂਕਿ ਕਿਤੋਂ ਦਾ ਵੀ ਬੰਦਾ ਇੰਡੀਆ ਦਾ, ਭਾਰਤ ਦਾ ਕਿਤੇ ਵੀ ਕੰਮ ਕਰ ਸਕਦਾ ਹੈ, ਪਰ ਜੇ ਉਹਨੂੰ ਆਪਾਂ ਮੌਕਾ ਹੀ ਨਾ ਦੇਵਾਂਗੇ। ਕਈ ਸਟੇਟਾਂ 'ਚ ਕਾਨੂੰਨ ਬਣੇ ਹੋਏ ਨੇ, ਉਹ ਪੰਜਾਬ 'ਚ ਵੀ ਬਣਨਾ ਚਾਹੀਦਾ। ਮੈਂ ਰਾਜਸਥਾਨ ਦੀ, ਹਿਮਾਚਲ ਦੀ ਅਤੇ ਜਿਵੇਂ ਜੰਮੂ ਕਸ਼ਮੀਰ 'ਚ ਸੀ, ਕਈ ਸਟੇਟਾਂ 'ਚ ਹੈ ਵੀ ਕੋਈ ਵੀ ਬੰਦਾ ਉੱਥੇ ਜ਼ਮੀਨ ਜਾਂ ਕੋਈ ਵੀ ਪ੍ਰੋਪਰਟੀ ਨਹੀਂ ਖਰੀਦ ਸਕਦਾ। ਅਤੇ ਪੰਜਾਬ 'ਚ ਧੜਾ ਧੜ, ਹਰਿਆਣੇ 'ਚ ਲਾ ਲਓ, ਪੰਜਾਬ 'ਚ ਧੜਾ ਧੜ ਖਰੀਦ ਰਹੇ ਨੇ ਲੋਕ। ਅਤੇ ਉਹਨਾਂ ਸਟੇਟਾਂ 'ਚ ਕੀ ਹੈ, ਕੋਈ ਵੀ ਜ਼ਮੀਨ ਨਹੀਂ ਖਰੀਦ ਸਕਦਾ, ਉੱਥੇ ਇੱਕ ਕਾਨੂੰਨ ਬਣਿਆ ਹੋਇਆ। ਹੋਰ ਸਟੇਟਾਂ ਦਾ ਤਾਂ ਮੈਂ ਕਹਿ ਨਹੀਂ ਸਕਦਾ, ਮੈਂ ਰਾਜਸਥਾਨ ਦੀ ਗੱਲ ਕਰਦਾ। ਰਾਜਸਥਾਨ 'ਚ ਇੱਕ ਕਾਨੂੰਨ ਬਣਿਆ ਸੀਗਾ 1971। 1971 ਦਾ ਇੱਕ ਸਰਟੀਫਿਕੇਟ ਹੁੰਦਾ ਸੀਗਾ, ਮੈਂ ਨਾਲ ਲਾ ਦੂੰਗਾ, ਮੇਰੇ ਕੋਲ ਹੈਗਾ ਉਹ। ਜਿਹੜੇ ਕੋਲੇ 1971 ਦਾ ਸਰਟੀਫਿਕੇਟ ਸੀਗਾ, ਉਹੀ ਰਾਜਸਥਾਨ 'ਚ ਜ਼ਮੀਨ ਜਾਂ ਕੋਈ ਵੀ ਪ੍ਰੋਪਰਟੀ ਖਰੀਦ ਸਕਦਾ ਸੀ, ਹੋਰ ਕੋਈ ਨਹੀਂ ਖਰੀਦ ਸਕਦਾ ਸੀ। ਹੋਰ ਉਹਨਾਂ ਦਾ ਇਹ ਸੀ, ਆਓ ਕੰਮ ਕਰੋ ਅਤੇ ਜਾਓ। ਇਹ ਰਾਜਸਥਾਨ ਦੇ ਵਿੱਚ ਕਾਨੂੰਨ ਹੈ 1971 ਦਾ। ਬਾਅਦ 'ਚ ਉਹਦੇ ਵਿੱਚ ਸੋਧ ਹੋ ਗਈ, ਉਹ 1980 ਕਰਤਾ ਵੀ 1980 ਤੋਂ ਪਹਿਲਾਂ ਜਿਹੜਾ ਪੰਜਾਬ ਰਾਜਸਥਾਨ 'ਚ ਰਹਿੰਦਾ ਉਹੀ ਪ੍ਰੋਪਰਟੀ ਖਰੀਦ ਸਕਦਾ, ਉਹੀ ਮੰਨ ਕੇ ਚੱਲੋ ਵੋਟ ਬਣੂਗਾ ਉਹਦਾ, ਦੂਜੇ ਦਾ ਨਹੀਂ ਬਣਦਾ ਸੀ। ਉਹ ਇਕੱਲਾ ਇੱਥੇ ਰਹਿ ਸਕਦਾ ਸੀ, ਕੰਮ ਕਰ ਸਕਦਾ ਸੀ ਅਤੇ ਵਾਪਸ ਜਾ ਸਕਦਾ ਸੀ ਜਿੱਥੋਂ ਦਾ ਹੈਗਾ ਸੀਗਾ। ਪਰ ਪੰਜਾਬ 'ਚ ਜਿਹੜਾ ਵੀ ਆਉਂਦਾ ਉਹ ਇੱਥੇ ਪ੍ਰੋਪਰਟੀ ਵੀ ਖਰੀਦ ਲੈਂਦਾ, ਇੱਥੇ ਵੋਟ ਵੀ ਬਣਵਾ ਲੈਂਦਾ, ਸਾਰਾ ਕੁਛ। ਅਤੇ ਨਤੀਜੇ ਤੁਹਾਡੇ ਸਾਹਮਣੇ ਹੈ, ਪੰਜਾਬ 'ਚ ਕੀ ਕੁਛ ਹੋ ਰਿਹਾ ਤੁਹਾਡੇ ਸਾਹਮਣੇ ਹੈ। ਥੋੜ੍ਹੇ ਮਹੀਨਾ ਕੁ ਪੁਰਾਣੀ ਹੋਊਗੀ ਘਟਨਾ ਹੋਈ ਸੀਗੀ ਅਤੇ ਦੋ ਪੰਜਾਬੀਆਂ ਦਾ ਇਹਨਾਂ ਨੇ ਨਿਸ਼ਕਾਨ ਕਰਤਾ ਸੀਗਾ। ਇਹ ਆਪਾਂ ਨੂੰ ਆਪ ਜਾਗਰੂਕ ਹੋਣਾ ਪਊਗਾ। ਪੰਜਾਬ ਸਰਕਾਰ ਨੂੰ ਵੀ ਇਹਦੇ ਵਿੱਚ ਗੌਰ ਕਰਨੀ ਚਾਹੀਦੀ ਹੈ, ਇਹੋ ਜਿਹੇ ਕਾਨੂੰਨ ਲਿਆਉਣੇ ਚਾਹੀਦੇ ਹੈ ਜਿਹੜਾ ਕੋਈ ਵੀ ਬੰਦਾ ਵੀ ਉਹ 'ਤੇ ਇੱਕ, ਜਿਵੇਂ ਰਾਜਸਥਾਨ ਨੇ 1971 ਦਾ ਬਣਾਇਆ, ਉਹ ਤੋਂ ਬਾਅਦ 19 ਸੋਧ ਕਰਕੇ 1980 ਦਾ ਬਣਾਇਆ, ਇਹੋ ਜਿਹਾ ਕਾਨੂੰਨ ਲਿਆਉਣ ਵੀ 1980 ਜਾਂ 1990 ਤੋਂ ਜਿਹੜਾ ਪਹਿਲਾਂ ਦਾ ਪੰਜਾਬ 'ਚ ਰਹਿੰਦਾ ਉਸੇ ਦਾ ਹੀ ਵੋਟ ਬਣੇ ਅਤੇ ਉਹੀ ਪ੍ਰੋਪਰਟੀ ਖਰੀਦ ਸਕੇ, ਉਹਦਾ ਇੱਕ ਸਰਟੀਫਿਕੇਟ ਬਣਾ ਕੇ ਦਿੱਤਾ ਜਾਵੇ, ਇਹੋ ਜਿਹਾ ਕਾਨੂੰਨ ਕੋਈ ਲਿਆਂਦਾ ਜਾਵੇ, ਫਿਰ ਇਹ ਕੋਈ ਨੱਥ ਪੈ ਸਕਦੀ ਹੈ। ਅਤੇ ਜਿਹੜੇ ਬੰਦੇ ਵੀ ਮੰਨ ਕੇ ਚੱਲੋ ਆਉਣ, ਆਪਦਾ ਕੰਮ ਕਰਨ ਅਤੇ ਜਾਣ, ਫਿਰ ਪੰਜਾਬ ਦਾ ਕੋਈ ਫਾਇਦਾ ਹੋ ਸਕਦਾ। ਪਹਿਲਾਂ ਹੀ ਪੰਜਾਬ ਦਾ ਬੁਰਾ ਹਾਲ ਹੈ, ਕਿਉਂਕਿ ਪੰਜਾਬ ਦੇ ਵਿੱਚ ਨਸ਼ਿਆਂ ਨਾਲ ਤੁਹਾਨੂੰ ਪਤਾ ਹੀ ਹੈ ਕੀ ਕੁਛ ਹੋ ਰਿਹਾ ਨਸ਼ੇ ਨਾਲ। ਅਤੇ ਜਿਹੜਾ ਪੰਜਾਬ ਸੋਨੇ ਦੀ ਚਿੜੀ ਸੀ, ਉਹ ਹੁਣ ਪਿੱਤਲ ਦੀ ਚਿੜੀ ਬਣ ਕੇ ਰਹਿ ਗਿਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।